ਮੈਂ ਗੁਰੂ ਦੇ ਉਪਦੇਸ਼ ਨੂੰ। ਉਹਨੇ ਇਹ ਆਨਾ ਬਹਾਨਾ ਜਿਹਾ ਲਾਈ ਜਾਣਾ। ਇਹ ਗੱਲ ਕਿਤੇ ਗੁਰੂ ਅੰਗਦ ਪਾਤਸ਼ਾਹ ਜੀ ਦੇ ਕੋਲ ਪਹੁੰਚ ਗਈ ਵੀ ਗੁਰੂ ਪਾਤਸ਼ਾਹ ਜੀ, ਵੀ bhai Mana, ਉਹਨੂੰ ਅਸੀਂ ਜੇ ਸੇਵਾ ਵਾਲੇ ਕਹਿੰਦੇ, ਜੇ ਕਹਿੰਦੇ ਵੀ ਪਾਣੀ ਦੀ ਸੇਵਾ ਕਰੋ, ਬਹਾਨਾ ਮਾਰ ਦਿੰਦਾ, ਮੈਂ ਤੇ ਗੁਰੂ ਦਾ ਬਚਨ ਕਮਾਉਣਾ ਵਾ। ਜੇ ਉਹਨੂੰ ਕਹੀਏ ਵੀ ਤੂੰ ਪ੍ਰਸ਼ਾਦਾ ਪਾਣੀ ਪਕਾਓ, ਕਹਿੰਦਾ ਨਹੀਂ ਜੀ, ਮੈਂ ਗੁਰੂ ਦਾ ਬਚਨ ਕਮਾਉਣਾ। ਜੇ ਉਹਨੂੰ ਕਹੀਏ ਵੀ ਮਾਤਾ ਖੀਵੀ ਦੇ ਨਾਲ ਮਿਲ ਕੇ ਤੂੰ ਗੁਰੂ ਕੇ ਲੰਗਰਾਂ ਦੀ ਖਿਦਮਤ ਸੇਵਾ ਕਰਿਆ ਕਰ, ਉਹ ਕਹਿੰਦਾ ਮੈਂ ਤੇ ਗੁਰੂ ਦਾ ਉਪਦੇਸ਼ ਕਮਾਉਣਾ। ਗੁਰੂ ਸਾਹਿਬ ਜੀ, ਤੁਸੀਂ ਉਹਨੂੰ ਉਪਦੇਸ਼ ਕਿਹੜਾ ਦਿੱਤਾ ਵਾ? ਇੱਕ ਦਿਨ ਸਤਿਗੁਰੂ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਨੇ bhai Mana ਨੂੰ ਆਵਾਜ਼ ਮਾਰੀ। ਇਹ ਗੱਲ ਤਵਾਰੀ ਗੁਰੂ ਖਾਲਸਾ ਗਿਆਨੀ ਗਿਆਨ ਸਿੰਘ ਨੇ ਲਿਖੀ ਹੋਈ ਹੈ। ਜਦੋਂ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਨੇ ਭਾਈ ਮਾਣੇ ਨੂੰ ਆਵਾਜ਼ ਮਾਰੀ ਤੇ ਮਾਣੇ ਨੂੰ ਕਹਿੰਦੇ ਨੇ, ਮਾਣਿਆ, ਕੀ ਗੱਲ ਤੂੰ ਸੇਵਾ ਨਹੀਂ ਕਰਦਾ? ਕੀ ਗੱਲ ਹੇ ਭਾਈ, ਤੂੰ ਗੁਰੂ ਦੇ ਲੰਗਰ ਦੀ ਸੇਵਾ ਨਹੀਂ ਕਰਦਾ, ਤੂੰ ਪਾਣੀ ਦੀ ਸੇਵਾ ਨਹੀਂ ਕਰਦਾਗਾ, ਹੋਰ ਕਈ ਸੇਵਾਵਾਂ ਤੈਨੂੰ ਸਿੱਖ ਸੰਗਤ ਕਹਿੰਦੀ, ਤੂੰ ਕਰਦਾ ਕਿਉਂ ਨਹੀਂ? ਉਹ ਪਤਾ ਕੀ ਕਹਿੰਦਾ? ਕਹਿੰਦਾ ਮਹਾਰਾਜ, ਮੈਂ ਤੇ ਤੁਹਾਡਾ ਉਪਦੇਸ਼ ਕਮਾਉਣਾ। ਗੱਲ ਕੀ ਹੈ ਭਲਾ? ਅੱਜ ਦਾ ਹੁਕਮ ਸੁਣਿਓ। ਮਹਾਰਾਜ ਕਹਿੰਦੇ, ਐਸਾ ਨਾਮ ਰਤਨ ਨਿਰਮੋਲ ਕਾ ਪੁੰਨ ਪਦਾਰਥ ਪਾਇਆ। ਵੱਡੇ ਭਾਗਾਂ ਨਾਲ ਗੁਰੂ ਦਾ ਬਚਨ ਕਮਾਇਆ ਵੀ ਨਹੀਂ ਜਾਂਦਾਗਾ, ਯਾਦ ਰੱਖਿਓ। Bhai Mana ਕਹਿੰਦਾ, ਮਹਾਰਾਜ, ਮੈਂ ਤੇ ਤੁਹਾਡਾ ਉਪਦੇਸ਼ ਕਮਾਉਣਾ। ਗੁਰੂ ਸਾਹਿਬ ਕਹਿੰਦੇ, ਤੂੰ ਕਮਾਉਣਾ? ਗੁਰੂ ਜੀ ਕਹਿੰਦੇ, ਤੂੰ ਕਮਾਉਣਾ ਉਪਦੇਸ਼? ਕਹਿੰਦਾ ਹਾਂਜੀ। ਗੁਰੂ ਸਾਹਿਬ ਕਹਿੰਦੇ, ਕੰਮ ਕਰ। ਕਹਿੰਦਾ ਮਹਾਰਾਜ ਦੱਸੋ। ਮਹਾਰਾਜ ਕਹਿੰਦੇ, ਇੱਕ ਕੰਮ ਕਰ, ਇੱਕ ਚਿਖਾ ਚੁਣ। ਉਹਨੇ ਚਿਖਾ ਤਿਆਰ ਕਰ ਲਈ। ਗੁਰੂ ਸਾਹਿਬ ਕਹਿੰਦੇ, ਇਹਨੂੰ ਲਾਂਬੂ ਲਾ ਕੇ ਨਾ ਇਹਦੇ ਵਿੱਚ ਪੈ ਜਾ। ਇਸ ਚਿਖਾ ਨੂੰ ਬਾਲ ਕੇ ਲਾਂਬੂ ਲਾ ਕੇ ਇਹਦੇ ਵਿੱਚ ਚਲਾ ਜਾ, ਇਹਦੇ ਵਿੱਚ ਪੈ ਜਾ। ਉਹਨੇ ਆਖਿਆ, ਮਹਾਰਾਜ, ਮੈਂ ਤੁਹਾਡਾ ਉਪਦੇਸ਼ ਕਮਾ ਲਿਆ। ਚਲਾ ਗਿਆ ਜੀ ਉਹ। ਜਦੋਂ ਚਲਾ ਗਿਆ, ਉਹਨੇ ਚਿਖਾ ਵੀ ਚਿਣ ਲਈ, ਅੱਗ ਵੀ ਲਾਤੀ। ਹੁਣ ਕਿਹੜੇ ਬੰਦੇ ਦੀ ਹਿੰਮਤ ਹੈ ਕਿ ਵਿੱਚ ਛਾਲ ਮਾਰ ਜਾਏ? ਉਹਨੇ ਕੀ ਕੀਤਾ, ਉਹ ਆਸੇ-ਪਾਸੇ ਗੇੜੇ ਕੱਢਦਾ ਰਿਹਾ ਤੇ ਉਹ ਚਿਖਾ ਦੇ ਨਾ ਪਰਲੇ ਪਾਸੇ ਪੈ ਗਿਆ। ਜਦੋਂ ਇਹ ਗੱਲ ਵੇਖੀ, ਸਿੱਖਾਂ ਨੂੰ ਪਤਾ ਲੱਗੀ, ਇੱਕ ਚੋਰ ਆਇਆ, ਉਹ ਚੋਰੀ ਕਰਕੇ ਭੱਜਿਆ ਹੋਇਆ, ਕਿਸੇ ਦਾ ਸੋਨਾ ਲੁੱਟ ਕੇ ਲਿਆਇਆ ਨਾ, ਮਹਿੰਗੇ ਪਦਾਰਥ ਲੈ ਕੇ ਆਇਆ। ਉਹ ਬਲਦੀ ਚਿਖਾ ਦੇ ਕੋਲ ਖੜ੍ਹ ਗਿਆ ਜਾ ਕੇ। ਗਿਆਨੀ ਗਿਆਨ ਸਿੰਘ ਕਹਿੰਦੇ ਨੇ, ਜਦੋਂ ਚਿਖਾ ਕੋਲ ਖੜ੍ਹ ਗਿਆ ਤੇ ਉਹਨੇ ਵੇਖਿਆ ਵੀ ਚਿਖਾ ਖਾਲੀ ਜਲ ਰਹੀ ਹੈ, ਵਿੱਚ ਕੋਈ ਹੈ ਨਹੀਂ ਹੈ, ਇਹ ਕਾਰਨ ਕੀ ਹੈ? ਉੱਥੇ ਇੱਕ ਸਿੱਖ ਮਿਲਿਆ, ਉਹਦਾ ਨਾਮ bhai Mana। ਉਹਨੂੰ ਪੁੱਛਿਆ ਵੀ ਆਹ ਕੀ ਕੰਮ ਕਰ ਰਿਹਾ? ਉਹਨੇ ਆਖਿਆ, ਮੈਂ ਗੁਰੂ ਦਾ ਉਪਦੇਸ਼ ਕਮਾਉਣਾ ਸੀਗਾ। ਕਹਿਣ ਲੱਗੇ, ਕਮਾ ਲਿਆ? ਕਹਿੰਦਾ ਥੋੜ੍ਹਾ ਜਿਹਾ ਕਮਾਇਆ। ਕਹਿੰਦਾ ਗੁਰੂ ਦਾ ਉਪਦੇਸ਼ ਕਮਾਇਆ, ਥੋੜ੍ਹਾ ਜਿਹਾ ਕਮਾਇਆ। ਕਹਿੰਦਾ ਮੇਰੇ ਗੁਰੂ ਨੇ ਆਖਿਆ ਸੀ ਚਿਖਾ ਚਿਣ ਲਾ, ਚਿਖਾ ਮੈਂ ਚਿਣ ਲਈ ਹੈ। ਉਹਨੇ ਆਖਿਆ ਸੀ ਮੇਰੇ ਪਾਤਸ਼ਾਹ ਨੇ ਇਹਨੂੰ ਅੱਗ ਲਾ ਦੇ, ਲਾਂਬੂ ਲਾ ਦੇ, ਮੈਂ ਇਹਨੂੰ ਅੱਗ ਵੀ ਲਾਤੀ, ਲਾਂਬੂ ਵੀ ਲਾ ਦਿੱਤਾ। ਤੇ ਕਹਿੰਦੇ ਤੀਸਰਾ ਬਚਨ, ਤੀਸਰਾ ਬਚਨ ਸੀ, ਗੁਰੂ ਸਾਹਿਬ ਨੇ ਆਖਿਆ ਸੀ ਵਿੱਚ ਛਾਲ ਮਾਰ ਜਾ, ਪਰ ਉਹ ਮੇਰੇ ਤੋਂ ਮਾਰੀ ਨਹੀਂ ਗਈ। ਹੁਣ ਵੇਖੋ, ਧਿਆਨ ਨਾਲ ਗੱਲ ਸੁਣਿਓ, ਬਚਨ ਗੁਰੂ ਦਾ ਭਲਾ ਮੇਰੇ ਲਈ ਭਲਾ, ਤੁਹਾਡੇ ਲਈ ਭਲਾ, ਭਾਈ ਮਾਣੇ ਲਈ ਹੈ ਤੇ ਭਲਾ ਉਸ ਚੋਰ ਲਈ ਹੈ।
ਹਰ ਬੰਦਾ ਨਹੀਂ ਕਮਾ ਸਕਦਾਗਾ। ਬਾਬਾ ਭੀਖਨ ਜੀ ਦਾ ਅੱਜ ਦਾ ਸ਼ਬਦ ਬੜਾ ਪਿਆਰਾ ਹੈ। ਕਹਿਣ ਲੱਗੇ, ਐਸਾ ਨਾਮ ਰਤਨ ਨਿਰਮੋਲਕ ਪੁੰਨ ਪਦਾਰਥ ਪਾਇਆ। ਇੱਥੇ ਪੁੰਨ ਦੇ ਅਰਥ ਪਤਾ ਕੀ ਹੈ? ਇੱਥੇ ਪਾਪ ਪੁੰਨ ਦੇ ਅਰਥ ਨਹੀਂ, ਇੱਥੇ ਪੁੰਨ ਦਾ ਅਰਥ ਹੈ ਭਾਗਾਂ ਨਾਲ। ਗੁਰੂ ਦੇ ਉਪਦੇਸ਼ ਨੂੰ ਭਾਗਾਂ ਤੋਂ ਬਿਨਾਂ ਖਰੀਦਿਆ ਵੀ ਨਹੀਂ ਜਾ ਸਕਦਾ। ਤੇ ਉਹ ਚੋਰ ਭਾਈ ਮਾਣੇ ਨੂੰ ਪਤਾ ਕੀ ਕਹਿੰਦਾ? ਕਹਿੰਦਾ, ਮੈਂ ਤੈਨੂੰ ਇੱਕ ਗੱਲ ਪੁੱਛਣਾ ਚਾਹੁੰਨਾ, ਇਹ ਗੁਰੂ ਦਾ ਉਪਦੇਸ਼ ਤੇਰੇ ਲਈ, ਮੇਰੇ ਲਈ ਨਹੀਂ, ਤੇਰੇ ਲਈ ਕਿੰਨਾ ਕੁ ਮਹਿੰਗਾ? ਉਹਨੇ ਪਤਾ ਕੀ ਆਖਿਆ? ਉਹ ਕਹਿੰਦਾ, ਇਹ ਇੰਨਾ ਕੁ ਮਹਿੰਗਾ ਜਿੰਨਾ ਕੁ ਤੇਰੇ ਕੋਲੇ ਸੋਨਾ ਵਾ ਨਾ, ਇੰਨਾ ਕੁ ਮਹਿੰਗਾ ਵਾ। ਤੇ ਚੋਰ ਕਹਿੰਦਾ, ਭਾਈ ਮਾਣਿਆ, ਕੀ ਇਹ ਬਚਨ ਮੈਨੂੰ ਤੂੰ ਦੇ ਸਕਦਾ? ਲਾਲਚ ਪੈਦਾ ਹੋ ਗਿਆ ਨਾ। Bhai Mana ਕਹਿੰਦਾ, ਤੂੰ ਮੈਨੂੰ ਸੋਨਾ ਦੇ ਦੇ, ਮੈਂ ਤੈਨੂੰ, ਬੋਲੋ ਜੀ, ਤੂੰ ਮੈਨੂੰ ਸੋਨਾ ਦੇ ਦੇ, ਮੈਂ ਤੈਨੂੰ ਬਚਨ ਦੇ ਦੇਣਾ। ਤੁਸੀਂ ਹੈਰਾਨ ਹੋਵੋਗੇ, ਇਤਿਹਾਸ ਦਾ ਪੰਨਾ ਬੜਾ ਗਜ਼ਬ ਦਾ ਹੈ। ਭਾਈ ਮਾਣੇ ਨੇ ਸੋਨਾ ਲੈ ਲਿਆ ਤੇ ਬਚਨ ਗੁਰੂ ਦਾ ਦੇ ਦਿੱਤਾ। ਕਹਿਣ ਲੱਗੇ, ਬਚਨ ਇਹ ਆ ਵੀ ਇਸ ਬਲਦੀ ਹੋਈ ਚਿਖਾ ਵਿੱਚ ਤੂੰ ਛਾਲ ਮਾਰ ਜਾ। ਚੋਰ ਨੇ ਕਰਕੇ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਨੂੰ ਯਾਦ ਕਰਕੇ ਅਰਦਾਸ, ਪਾਤਸ਼ਾਹ, ਅੱਜ ਤੱਕ ਮੈਂ ਤੁਹਾਡੇ ਦਰਸ਼ਨ ਨਹੀਂ ਕੀਤੇ, ਮੈਂ ਚੋਰੀ ਰੱਜ ਰੱਜ ਕੇ ਕੀਤੀ ਹੈ, ਮੈਂ ਕਿਸੇ ਦਾ ਸੋਨਾ ਲੁੱਟਿਆ, ਮੈਂ ਕਿਤੇ ਚਾਂਦੀ ਲੁੱਟੀ, ਮੈਂ ਕਿਸੇ ਨੂੰ ਮਾਰਿਆ ਵੀ ਹੈ, ਕਿਸੇ ਨੂੰ ਬਰਬਾਦ ਵੀ ਕੀਤਾ ਹੋਏਗਾ, ਪਰ ਪਾਤਸ਼ਾਹ ਜੀ, ਅੱਜ ਮੈਂ ਤੁਹਾਡਾ ਬਚਨ ਕਮਾਉਣ ਲੱਗਿਆ। ਪਹਿਲਾ ਬਚਨ ਤੁਹਾਡਾ ਇਹ ਹੈ, ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਦਾਤਾ, ਤੇਰਾ ਉਪਦੇਸ਼ ਹੈ ਸਾਈਆਂ ਕਿ ਚੋਰ ਦੀ ਤੂੰ ਹਾਮੀ ਨਹੀਂ ਭਰਦਾਗਾ। ਮੈਂ ਤੇਰੇ ਤੋਂ ਸਾਈਆਂ ਹਾਮੀ ਨਹੀਂ ਭਰਾਉਣੀ ਚਾਹੁੰਦਾਗਾ। ਮੈਂ ਇਸ ਭਾਈ ਮਾਣੇ ਤੋਂ ਇਸ ਬਚਨ ਨੂੰ ਮੁੱਲ ਖਰੀਦਿਆ ਵਾ। ਤੇ Bhai Mana ਉਹ ਸੋਨਾ ਲੈ ਕੇ ਚਲਾ ਗਿਆ। ਇਤਿਹਾਸ ਦਾ ਪੰਨਾ ਕਹਿੰਦਾ, ਉਹ ਤੇ ਬਾਅਦ ਦੀ ਗੱਲ ਕਿ ਉਹਨੂੰ ਲੁੱਟ ਲਿਆ ਸੀਗਾ, ਉਹ ਹਰ ਪੱਖ ਤੋਂ ਹੀ ਰਹਿ ਗਿਆ ਸੀਗਾ, ਉਹ ਸੋਨੇ ਤੋਂ ਵੀ ਰਹਿ ਗਿਆ ਤੇ ਗੁਰੂ ਦੇ ਉਪਦੇਸ਼ ਕਮਾਉਣ ਤੋਂ ਵੀ ਰਹਿ ਗਿਆ। ਜਦੋਂ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਨੂੰ ਪਤਾ ਲੱਗਦਾ ਹੈ ਕਿ ਚੋਰ ਇੱਕ ਆਇਆ ਵਾ ਤੇ ਚੋਰ ਨੇ ਛਾਲ ਮਾਰੀ ਚਿਖਾ ਦੇ ਵਿੱਚ, ਸਤਿਗੁਰੂ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਜੀ ਉਸ ਚੋਰ ਨੂੰ ਬਚਾ ਕੇ ਆਪਣੇ ਦਰਬਾਰ ਵਿੱਚ ਲੈ ਆਉਂਦੇ ਐ। ਤੇ ਸਤਿਗੁਰੂ ਜੀ ਸੱਚੇ ਪਾਤਸ਼ਾਹ ਜੀ ਦੀ, ਸਤਿਗੁਰੂ ਜੀ ਉਹਦੇ ਬਚਨ ਨੂੰ ਦੇਖਦਿਆਂ ਹੋਇਆਂ ਨਾ ਵੀ ਇਹਨੇ ਗੁਰੂ ਦਾ ਬਚਨ ਕਮਾਇਆ, ਤੇ ਮੇਰੇ ਪਾਤਸ਼ਾਹ ਨੇ ਸੀਨੇ ਨਾਲ ਲਾ ਲਿਆ। ਤੇ ਉਹ ਚੋਰ ਫਿਰ ਇਹ ਬਚਨ ਕਹਿੰਦਾ ਸੀ, ਪਾਤਸ਼ਾਹ, ਤੇਰਾ ਬਚਨ ਪਤਾ ਕਿਹੜਾ ਹੈ? ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੂਬੈ, ਤਸਕਰ ਨਹੀਂ ਲੇਵੈ, ਭਾਹਿ ਨਸਾ ਕੇ ਜਾਲੇ। ਤੇਰਾ ਉਪਦੇਸ਼ ਹੈ ਦਾਤਾ, ਤੇਰਾ ਬਚਨ ਕੋਈ ਚੋਰ ਵੀ ਨਹੀਂ ਚੁਰਾ ਸਕਦਾ, ਤੇਰੇ ਬਚਨ ਨੂੰ ਕੋਈ ਪਾਣੀ ਡੁਬੋ ਨਹੀਂ ਸਕਦਾ। ਯਾਦ ਰੱਖਿਓ, ਮਹਾਰਾਜ ਕਹਿੰਦੇ ਨੇ, ਇਸ ਗੁਰੂ ਦੇ ਬਚਨ ਨੂੰ ਅੱਗ ਵੀ ਨਹੀਂ ਸਾੜ ਸਕਦੀ ਗੀ। ਤੇ ਸਤਿਗੁਰੂ ਨੇ ਸੀਨੇ ਨਾਲ ਲਾ ਲਿਆ ਸੀ ਉਸ ਚੋਰ ਨੂੰ। ਇਹਦਾ ਮਤਲਬ ਇਹ ਘਰ ਪਤਾ ਕਿਹੜਾ? ਇਹ ਤੇ ਘਰ ਇਦਾਂ ਦਾ ਵਾ, ਇੱਥੇ ਤੇ ਚੋਰ ਵੀ ਰੱਬ ਦੇ ਪਿਆਰੇ ਬਣੇ ਆ। ਬਾਬਾ ਬਿਧੀ ਚੰਦ ਨੂੰ ਤੁਸੀਂ ਕੀ ਆਖੋਗੇ ਭਲਾ?